ਸਾਹਨੇਵਾਲ ਹਲਕੇ ਦੇ ਵਿੱਚੋਂ ਤੀਹ ਬੱਸਾਂ ਦਾ ਕਾਫਲਾ ਜਾ ਰਿਹਾ। ਤੀਹ ਬੱਸਾਂ ਸਾਨੂੰ ਮਿਲੀਆਂ ਸੀ ਤੇ ਨਾਲ ਸਾਡੀਆਂ ਪੱਚੀ ਗੱਡੀਆਂ ਨੇ। ਅਸੀਂ ਕਾਫਲਾ ਲੈ ਕੇ ਪਟਿਆਲੇ ਜਾ ਰਹੇ ਹਾਂ ਮੋਦੀ ਜੀ ਦੀ ਰੈਲੀ ਦੇ ਵਿੱਚ। ਇਹ ਸਾਡੇ ਗੇਜਾ ਰਾਮ ਜੀ ਬਾਲਮੀਕੀ, ਜੋ ਇੱਥੋਂ ਸਾਡੇ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਨੇ, ਅਸੀਂ ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਾਂਗੇ। ਮੋਦੀ ਜੀ ਦੀ ਰੈਲੀ ਪੂਰੀ ਕਾਮਯਾਬ ਕਰਾਂਗੇ। ਸਾਹਨੇਵਾਲ ਵਿਧਾਨ ਸਭਾ ਦੀਆਂ ਇਕੱਲੀਆਂ ਬੱਸਾਂ ਤੇ ਜਿਹੜੀਆਂ ਗੱਡੀਆਂ ਨੇ, ਉਹਨਾਂ ਦਾ ਕਾਫਲਾ ਹੀ ਇੱਥੋਂ ਜਾ ਰਿਹਾ ਸਾਡਾ ਨਿਕਲ ਕੇ। ਸਾਡੇ ਕਨਵੀਨਰ ਇੰਦਰਜੀਤ ਸਿੰਘ, ਮੈਂ ਜ਼ਿਲ੍ਹਾ ਪ੍ਰਧਾਨ ਰਮਿੰਦਰ ਸੰਗਵਾਲ ਤੇ ਸਾਡੇ ਮਹਿਲਾ ਮੋਰਚੇ ਦੇ ਸਾਨੀਆ ਸ਼ਰਮਾ ਤੇ ਸਾਡੇ ਭਾਟੀਆ ਜੀ, ਇਹਨਾਂ ਦੀਆਂ ਵੀ ਦੋ ਬੱਸਾਂ ਨੇ। ਸਾਰੇ ਆਪਦੀ ਆਪਦੀ ਮੋਰਚੇ ਤੇ ਮੰਡਲ ਜਿੰਨੇ ਸਾਡੇ ਪੰਜੋਂ ਮੰਡਲ ਪ੍ਰਧਾਨ ਆਪਣੀਆਂ ਬੱਸਾਂ ਭਰ ਕੇ ਲੈ ਕੇ ਆ ਰਹੇ ਨੇ। ਸਾਰਿਆਂ ਦਾ ਧੰਨਵਾਦ ਕਰਦੇ ਹਾਂ।
महिला मोर्चा की तरफ से पांच बसें जा रही हैं और मैं सौभाग्यशाली हैं हम पंजाब वाले कि आज हमारे माननीय प्रधानमंत्री नरेंद्र मोदी जी पंजाब में आ रहे हैं और महिला शक्ति जो है पूरी तरह से उनका स्वागत करने के लिए तैयार है।
इतनी बड़ी गिनती संख्या में पहुंच रहे हैं आज वर्कर, क्या संभावना है?
यहाँ से हमारी तीस चालीस बसें जो हैं वो जा रही हैं और यही है कि हम पूरे जोश से उनका स्वागत करेंगे। और मैं यह कहना चाहती हूँ कि प्रधानमंत्री नरेंद्र मोदी जी ने महिलाओं को हमेशा आगे रखा है और मातृ शक्ति पूरी तरह से प्रधानमंत्री नरेंद्र मोदी जी के साथ है।
और एक बार फिर सरकार बना, बनाने में कितना योगदान रहेगा?
मातृ शक्ति का योगदान हमेशा रहा है भारतीय जनता पार्टी को जिताने में और मैं इस समय दावे के साथ कह सकती हूँ कि पुरुषों से ज़्यादा जो है वो मातृ शक्ति जो है वो अपना प्रतिशत मतदान में सहयोग पूरी तरह से करेगी।
ਸਾਹਨੇਵਾਲ ਤੋਂ ਤੀਹ ਬੱਸਾਂ ਦਾ ਕਾਫਲਾ ਜਿਹੜਾ ਹੈ, ਇਹ ਪਟਿਆਲਾ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੀ ਅੱਜ ਜਿਹੜੀ ਰੈਲੀ ਹੋ ਰਹੀ ਹੈ, ਉਹਦੇ ਵਾਸਤੇ ਰਵਾਨਾ ਹੋ ਰਿਹਾ ਆ। ਤੁਹਾਡੇ ਸਾਹਮਣੇ ਸਾਰੀਆਂ ਬੱਸਾਂ ਭਰ ਭਰ ਜਾ ਰਹੀਆਂ ਨੇ। ਬਹੁਤ ਜ਼ਿਆਦਾ ਵਰਕਰਾਂ ਦਾ ਉਤਸ਼ਾਹ ਹੈ, ਸਾਰੇ ਨਰਿੰਦਰ ਮੋਦੀ ਨੂੰ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦੇ ਨੇ।
ਕਿਤੇ ਨਾ ਕਿਤੇ ਗਰਮੀ ਦਾ ਵੀ ਕੋਈ ਅਸਰ ਪਊਗਾ ਇਸ ਰੈਲੀ ਦੇ ਉੱਤੇ?
ਨਹੀਂ, ਗਰਮੀ ਦਾ ਅਸਰ ਤਾਂ ਤੁਹਾਨੂੰ ਹੀ ਪਤਾ ਜ਼ਰੂਰ ਪਊਗਾ, ਪਰ ਲੋਕਾਂ ਦਾ ਉਤਸ਼ਾਹ ਇੰਨਾ ਜ਼ਿਆਦਾ ਹੈ, ਉਹ ਗਰਮੀ ਦੀ ਪਰਵਾਹ ਕੀਤੇ ਬਗੈਰ ਸਾਰੀਆਂ ਬੱਸਾਂ ਫੁੱਲ ਹੋ ਕੇ ਜਾ ਰਹੀਆਂ ਨੇ।
ਤੇ ਕੀ ਲੱਗਦਾ ਕਿ ਪੰਜਾਬ ਦੇ ਲਈ ਜਿਹੜਾ ਇਹ ਦੌਰਾ ਹੋ ਰਿਹਾ ਵਾ, ਕੋਈ ਅਸਰ ਪਏਗਾ ਹੁਣ ਇਹਦੇ ਨਾਲ?
ਸੌ ਪਰਸੈਂਟ ਪਊਗਾ ਜੀ। ਇਹ ਉਤਸ਼ਾਹ ਵਰਕਰਾਂ ਦੇ ਵਿੱਚ ਪਊਗਾ ਵੀ ਜਦ ਸਾਡਾ ਲੀਡਰ ਇੱਥੇ ਸਾਡੇ ਕੋਲ ਨਹੀਂ ਗਰਮੀ ਦੇ ਵਿੱਚ ਆ ਸਕਦਾ, ਤਾਂ ਸਾਡੇ ਆਪਣਾ ਉਤਸ਼ਾਹ ਬਣੂਗਾ, ਅਸੀਂ ਉਹਦੇ ਵੱਧ ਚੜ੍ਹ ਕੇ ਦਾ ਕੰਮ ਕਰਾਂਗੇ।
ਜੇ ਲੋਕ ਸਭਾ ਫਤਿਹਗੜ੍ਹ ਸ- ਅ, ਹਲਕੇ ਤੋਂ, ਹਲਕਾ ਸਾਹਨੇਵਾਲ ਤੋਂ ਸਾਡੇ ਸਤਿਕਾਰਯੋਗ ਪ੍ਰਧਾਨ ਸੰਗੋਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਤਕਰੀਬਨ ਤਕਰੀਬਨ ਇੱਥੋਂ ਚਾਲੀ ਬੱਸਾਂ ਤੇ ਪੰਜਾਹ ਕਾਰਾਂ ਜਾ ਰਹੀਆਂ ਹਨ, ਜੋ ਭਾਰੀ ਲੋਕਾਂ ਤੋਂ ਉਤਸ਼ਾਹ ਹੈ। ਤੁਸੀਂ ਦੇਖ ਹੀ ਰਹੇ ਹੋ, ਬੱਸਾਂ ਸਾਰੀਆਂ ਖੜੀਆਂ ਹਨ। ਸੋ ਸਾਡੇ ਜਿਹੜੇ ਮੰਡਲ ਪ੍ਰਧਾਨ ਆ, ਸਾਡੇ ਵਾਈਸ ਪ੍ਰਧਾਨ ਆ, ਸਾਡੀ ਸਮੁੱਚੀ ਟੀਮ ਆ, ਸਾਡੇ ਪ੍ਰਭਾਰੀ ਜੀ ਮਾਣਯੋਗ ਆਏ ਹੋਏ ਹਨ। ਇਹਨਾਂ ਦੀ ਰਹਿਨੁਮਾਈ ਦੇ ਹੇਠ ਬੜਾ ਹੀ ਲੋਕਾਂ 'ਚ ਉਤਸ਼ਾਹ ਹੈ ਔਰ ਬੜੇ ਉਤਸ਼ਾਹ ਨਾਲ ਜਾ ਰਹੇ ਹਨ। ਔਰ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜਿਹੜੀ ਆਉਣ ਵਾਲੀ ਇੱਕ ਤਰੀਕ ਨੂੰ ਇੱਕ ਇੱਕ ਵੋਟ ਫਤਿਹਗੜ੍ਹ ਤੋਂ ਪੈ ਕੇ ਸ਼੍ਰੀ ਗੇਜਾ ਰਾਮ ਜੀ ਬਾਲਮੀਕੀ ਨੂੰ ਭਾਰੀ ਬਹੁਮਤ ਜਿਤਾਉਣਗੇ ਔਰ ਜਿਹੜੇ ਸਾਡੇ ਵਿਕਾਸ ਦੇ ਕੰਮ ਰੁਕੇ, ਉਹ ਪਹਿਲ ਦੇ ਆਧਾਰ ਤੇ ਹੋਣਗੇ।
ਹਾਂਜੀ।
ਦੇਖੋ ਜੀ, ਬਹੁਤ ਸ਼ਾਨਦਾਰ ਰੈਲੀ ਹੋਣ ਜਾ ਰਹੀ ਹੈ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪੰਜਾਬ ਦੀ ਇਤਿਹਾਸਕ ਧਰਤੀ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਇਤਿਹਾਸਕ ਧਰਤੀ, ਜਿਹੜੀ ਸਾਡੀ ਫਤਿਹਗੜ੍ਹ ਸਾਹਿਬ ਦੇ ਵੀ ਲੋਕ ਜਾ ਰਹੇ ਨੇ, ਉੱਥੇ ਪੰਜਾਹ ਹਜ਼ਾਰ ਤੋਂ ਵੱਧ ਦੀ ਸੰਖਿਆ ਉਸ ਰੈਲੀ 'ਚ ਪਹੁੰਚ ਰਹੀ ਹੈ ਤੇ ਬੜਾ ਹੀ ਉਤਸ਼ਾਹ ਲੋਕਾਂ ਦੇ ਵਿੱਚ। ਲੋਕੀ ਚਾਹੁੰਦੇ ਆ ਪੰਜਾਬ ਦੇ ਵਿੱਚ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਫਤਵਾ ਦਿੱਤਾ ਜਾਵੇ, ਉਹਨਾਂ ਦੇ ਨਾਲ ਇੱਥੋਂ ਐਮਪੀ ਜਿਤਾ ਕੇ ਉੱਥੇ ਪਾਰਲੀਮੈਂਟ 'ਚ ਬਿਠਾਏ ਜਾਣ, ਤਾਂ ਜੋ ਪੰਜਾਬ ਦੀ ਜਿਹੜੀ ਤਕਦੀਰ ਹੈ, ਤਸਵੀਰ ਹੈ, ਉਹ ਸਾਰੀ ਬਦਲੀ ਜਾ ਸਕਦੀ।
ਆਪਣੇ ਆਪ ਨੂੰ ਲੋਕਾਂ ਨੇ ਜਿਹੜਾ ਇਸ ਸਮੇਂ ਭਗਵੇਂ ਦੇ ਵਿੱਚ ਰੰਗਿਆ ਹੋਇਆ, ਕਿਤੇ ਨਾ ਕਿਤੇ ਨਰਿੰਦਰ ਮੋਦੀ ਦੀਆਂ ਤਸਵੀਰਾਂ ਹੱਥਾਂ 'ਚ ਲੈ ਕੇ ਲੋਕ ਪਹੁੰਚੇ ਨੇ, ਕਿਸ ਤਰ੍ਹਾਂ ਦੇਖਦੇ?
ਦੇਖੋ, ਇਹ ਪ੍ਰਧਾਨ ਮੰਤਰੀ ਨੇ ਜਿੱਥੇ ਦੇਸ਼ ਨੂੰ ਪਿਛਲੇ ਦਸ ਸਾਲਾਂ 'ਚ ਵਿਕਾਸ ਦੀ ਗਤੀ ਤੇਜ਼ ਕੀਤੀ, ਉੱਥੇ ਹੀ ਦੇਸ਼ ਦੀ ਵਿਰਾਸਤ ਨੂੰ ਬਚਾਉਣ ਦਾ ਕੰਮ ਕੀਤਾ। ਅੱਜ ਪੰਜ ਸੌ ਸਾਲ ਬਾਅਦ ਪ੍ਰਭੂ ਸ਼੍ਰੀ ਰਾਮ ਜੀ ਦਾ ਮੰਦਿਰ ਜੇ ਬਣਿਆ ਤੇ ਉਹ ਸਾਡੀ ਵਿਰਾਸਤ ਦਾ ਸਭ ਤੋਂ ਵੱਡਾ ਪ੍ਰਤੀਕ ਹੈ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਦੁਨੀਆ ਦੇ ਹਰ ਕੋਨੇ ਦੇ ਵਿੱਚ ਇਹਦਾ ਨਾਮ ਦਿਵਾਉਣ ਦੇ ਵਿੱਚ ਜੇ ਪ੍ਰਧਾਨ ਮੰਤਰੀ ਨੇ ਪਹਿਲ ਕੀਤੀ ਤੇ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਅੱਜ ਪੂਰੀ ਦੁਨੀਆ 'ਚ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਅੱਜ ਜਾਣਿਆ ਜਾਂਦਾ, ਉਹ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਦੇਣ ਹੈ। ਸੋ ਸਾਰਾ ਦੇਸ਼ ਹੀ ਭਗਵਾ ਹੋਇਆ ਹੋਇਆ ਹੈ। ਵਿਰਾਸਤ ਦੇ ਨਾਲ ਜੁੜੇ ਹੋਏ ਲੋਕ, ਵਿਕਾਸ ਦੇ ਨਾਲ ਜੁੜੇ ਹੋਏ ਲੋਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੀਸਰੀ ਵਾਰ, ਡੈਮੋਕ੍ਰੇਸੀ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਵਾਰ ਤੀਸਰੀ ਵਾਰ ਸਾਡੀ ਮੈਜੋਰਿਟੀ ਦੇ ਨਾਲ ਸਰਕਾਰ ਬਣਨ ਜਾ ਰਹੀ ਹੈ। ਅਗਲੇ ਸੌ ਦਿਨ ਦਾ ਏਜੰਡਾ ਵੀ ਤਿਆਰ ਹੈ। ਦੇਸ਼ ਦੇ ਵਿੱਚ ਇਤਿਹਾਸਕ ਫੈਸਲੇ ਅਗਲੇ ਸੌ ਦਿਨਾਂ 'ਚ ਹੋਣ ਜਾ ਰਹੇ।
देखिए, अभी हमारे अध्यक्ष जी ने आपको बताया कितना लोगों में उत्साह और कितना लोगों में खुशी है। आज हमारे प्रधानमंत्री मोदी जी पटियाला पहुंच रहे हैं और उनकी अगुवाई के वास्ते पंजाह कारें, पंजाह बसें और फुल भरी हुई और जिसमें महिलाएं भी साथ में हैं। मैं समझता हूं कि इस उत्साह को देखते बनता है कि एक तारीख को पूरी सभी सभी लोग मिल कर के सभी भारतीय जनता पार्टी के पक्ष में अपना वोट करेंगे और माननीय नरेंद्र मोदी जी को तीसरी बार प्रधानमंत्री बनाएंगे।
ਤੋਂ ਬੇਗਿਣਤ ਕਾਫੀ ਲੋਕੀ ਜਾ ਰਹੇ ਆ। ਇਹ ਤੁਹਾਡੇ ਸਾਹਮਣੇ ਹੀ ਆ, ਸਾਰੇ ਬੱਸਾਂ ਖੜੀਆਂ, ਪੱਚੀ ਤੀਹ ਬੱਸਾਂ ਇੱਥੇ ਲੱਗੀਆਂ ਹੋਈਆਂ, ਬਾਕੀ ਕਾਰਾਂ ਜਾ ਰਹੀਆਂ, ਚਾਲੀ ਪੰਜਾਹ ਕਾਰਾਂ ਨੇ। ਤੇ ਉਤਸ਼ਾਹ ਇੱਕ ਤੋਂ ਇੱਕ ਮਤਲਬ ਇਸ ਤਰ੍ਹਾਂ ਮੈਂ ਕਿ ਉਹਨਾਂ ਨੂੰ ਇਹ ਵੇ ਕਿ ਮੋਦੀ ਜੀ ਆ ਰਹੇ ਨੇ। ਪੂਰੇ ਪਟਿਆਲੇ ਹਲਕੇ 'ਚ, ਫਤਿਹਗੜ੍ਹ ਸਾਹਿਬ 'ਚ ਇਸ ਚੀਜ਼ ਦਾ ਬਹੁਤ ਵਾਧਾ ਮਿਲਣਾ, ਵਰਕਰਾਂ ਨੂੰ ਹੌਸਲਾ ਮਿਲਣਾ ਤਾਂ ਕਿ ਪਾਰਟੀ ਹੋਰ ਅੱਗੇ ਜਾਏਗੀ। ਇਹਦਾ ਬਹੁਤ ਸਾਡੇ ਵਾਸਤੇ ਵੱਡਾ ਦਿਨ ਹੈ ਮੋਦੀ ਜੀ ਆਉਣ ਤਾਂ, ਔਰ ਅੱਗੇ ਸਾਨੂੰ ਵਧਾਈ ਦੇ ਸਾਰੇ ਪਾਤਰ ਨੇ ਜਿਹੜੇ ਵੀ ਜਾ ਰਹੇ ਨੇ।